ਗਵਾਹੀਆਂ ਵੀ ਦਿੰਦੇ ਨੇ ਲੋਕ, ਆਪਣੀਆਂ ਆਪਣੇ ਸੱਚਾਈ ਵੀ ਦੱਸਦੇ ਨੇ ਵੀ ਅਸੀਂ ਬਿਮਾਰ ਸੀ, ਅਸੀਂ ਠੀਕ ਹੋ ਗਏ ਹਾਂ, ਸਾਡੇ ਗੋਡੇ ਖਰਾਬ ਸੀ, ਸਾਡੀ ਕੈਂਸਰ ਜਿਹੜੀ ਠੀਕ ਹੋ ਗਈ ਆ, ਰਸੌਲੀਆਂ ਤੱਕ ਜਿਹੜੀਆਂ ਉਹ ਜਿਹੜੀਆਂ ਸਾਡੀਆਂ ਠੀਕ ਹੋ ਗਈਆਂ ਨੇ। ਫਿਰ ਉਹ ਲੋਕ ਕਿਹੜੇ ਨੇ?
ਇਹ ਪ੍ਰੈਕਟਿਸ ਬਾਰ-ਬਾਰ ਇਹਨਾਂ ਲੋਕਾਂ ਵੱਲੋਂ ਕਰੂਸੇਡ ਕਾਲ ਕੀਤਾ ਜਾਣਾ, ਇਹ ਬੜੀ ਖਤਰਨਾਕ ਪ੍ਰੈਕਟਿਸ ਹੈ। ਇਹ ਪੰਜਾਬ ਨੂੰ ਸੰਤਾਲੀ ਤੱਕ ਵਾਪਸ ਲੈ ਜਾਏਗੀ। ਇਹਦਾ ਇਹਨੂੰ ਬੁੱਕ ਕਰਨਾ ਚਾਹੀਦਾ under section of the terrorism act. ਇਹ ਤੇ ਦੋ ਸੌ ਪਚਾਨਵੇਂ ਲੱਗਣੀ ਚਾਹੀਦੀ ਹੈ, ਇੱਕ ਸੌ ਛਪੰਜਾ ਲੱਗਣੀ ਚਾਹੀਦੀ ਹੈ ਇਹਦੇ ਉੱਤੇ, ਇਹ ਤੇ ਚਾਰ ਸੌ ਵੀਹ ਵੀ ਲੱਗਣੀ ਚਾਹੀਦੀ ਹੈ। ਪਖੰਡ ਕਰਦਾ ਹੈ।
ਅੱਜ ਦੁਨੀਆ ਨੂੰ ਗਲਤ ਕੰਮ ਕਰਨ ਵਾਲਿਆਂ ਤੋਂ ਪੀੜ ਨਹੀਂ ਹੁੰਦੀ। ਸੋਚੋ, ਅੱਜ ਥਾਂ ਥਾਂ ਤੇ ਠੇਕੇ ਖੁੱਲਦੇ ਆ। ਠੇਕੇ ਖੁੱਲਣ ਤੋਂ ਦੁਨੀਆ ਨੂੰ ਕੋਈ ਤੰਗੀ ਨਹੀਂ ਆ, ਪਰੇਸ਼ਾਨੀ ਨਹੀਂ ਆ, ਕੋਈ ਸਟ੍ਰਾਈਕ ਨਹੀਂ ਕੀਤੀ ਜਾ ਰਹੀ। ਕਿ ਕਿਨਾਂ ਤੋਂ ਹੋ ਰਹੀ ਆ? ਹਾਏ ਹਾਏ, ਚਰਚਾਂ ਵਾਲੇ ਪ੍ਰਾਰਥਨਾ ਕਰ ਕਰਕੇ ਲੋਕਾਂ ਨੂੰ ਨਸ਼ਿਆਂ ਤੋਂ ਆਜ਼ਾਦ ਕਰੀ ਜਾਂਦੇ, ਢਿੱਡ ਦੁਖਦੇ ਆ ਇਹਨਾਂ ਦੇ। ਤੰਗੀ ਦੇਖੋ ਕਿਹੜੀ ਗੱਲ ਤੋਂ। ਅੱਜ ਜਦੋਂ ਟੈਲੀਵਿਜ਼ਨ ਦੇ ਵਿੱਚ ਧੀਆਂ ਭੈਣਾਂ ਦੇ ਸਾਹਮਣੇ ਐਡ ਚੱਲਦੀ ਆ, ਵਸ਼ੀਕਰਨ ਕਰਾ ਲਓ, ਮਨ ਚਾਹਿਆ ਪ੍ਰੇਮ ਪਾ ਲਓ, ਕਿਸੇ ਦਾ ਢਿੱਡ ਨਹੀਂ ਦੁਖਦਾ। ਕੋਈ ਨਹੀਂ ਕਹਿੰਦਾ ਵੀ ਇਹ ਦੁਕਾਨਾਂ ਬੰਦ ਕਰੋ, ਤੇ ਹਾਏ ਹਾਏ ਚਰਚਾਂ ਵਿੱਚ ਕਹਿੰਦੇ ਜਾਦੂ ਟੋਣੇ ਛੱਡ ਦਿਓ। ਅੱਜ ਇਸ ਗੱਲ ਤੋਂ ਢਿੱਡ ਦੁਖਦੇ, ਇਹ ਧਰਨੇ ਦਿੱਤੇ ਜਾ ਰਹੇ। ਦੇਖੋ ਦੁਨੀਆ ਦਾ ਹਾਲ।